ਪੂਰੀ ਸ਼ਰਮਾਂ ਕਰੋ ਅੱਲਾਹ ਸਭ ਨੂੰ ਆਈ ਦਿੱਖ ਆਇਆ ਥੋੜਾ ਆ ਲੈ ਤਾਂ ਦੇਖਿਓ ਰਾਈ ਸਾਹਿਬ ਰਾਈ ਸਾਹਿਬ ਦੇਖਿਓ ਸ਼ਰਮਾਂ ਵੀ ਕਰੋ ਰਾਈ ਸਾਹਿਬ ਦੇਖਿਓ ਹੋਰ ਯਾਰੇ ਤੂੰ ਕਿੱਲ ਮਾਇ ਜ਼ੀਰੋ ਕਿਥੇ 19 30 ਕਿਲੋ ਜੰਗਤ थोरा record, खुलो <Shaltý Frederick> ਕੇ ਬਾਰੇ ਸਿੰਗਲ ਕਰ ਰਿਹਾ ਹੈ ਤੇ ਮਾਰੀ ਪੂਰੀ ਭਾਗ ਵਾਲੇ ਸਤਿ ਸ਼੍ਰੀ ਅਕਾਲ ਤੋ ਜੁਗਤ ਦੇਸਰ ਨਾਹੀ ਚੁਸਕਿਆ ਪਰਿਵਾਰ ਦੇ ਸੰਸਾਰੀ ਉਤਪੰਨਤਾ ਇਦੋਂ ਨਾਲੋਂ ਕਰ ਜੀ

ਮੋਹ ਦੇ ਸਾਰਾ ਰੋਤਾ ਕਲੇ ਸਾਰੇ ਸਾਰੇ ਕਾ ਕਰਾ ਨਿ ਕਰਤੇ ਰਹਾ ਬਤ ਤੇ ਸਭ ਹੈ ਇਸ ਦੇ ਸੁਭਾਵੇ ਸਦਾ ਚੁਸਤ ਰਹਿ ਜਾ ਤੈ বিনা ਹਾਰੋ ਸਾਲੇ ਕੰਨ ਕੇ ਮਨ ਉਸਿਆ ਵਾਜੇ ਸਭ ਕੰਦੇ ਰੇ ਹਰ ਨਾਨਕ ਸੱਚੇ ਸਾਹਿਬਾ ਨਹੀਂ ਕਰਤੇ ਰਹਾ ਸੱਚਾ ਨਾਮਿਆ ਰੂਪਾ ਹਰਤ ਸੋਤਤ ਕਾ

ਦੀ ਫਤੇ ਸ਼੍ਰੀ ਗੋਬਿੰਦ ਸਾਹਿਬ ਦੀ ਸਲਾਹੇ ਵਾਹ ਸ਼੍ਰੀ ਗੋਬਿੰਦ ਜੀ ਦੀ ਕੀ ਪਾਪ ਸਾਹਿਬੀ ਦਸਵੀਂ ਪ੍ਰਤਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਇੱਥੇ ਆਏ ਫਿਰੰਗਦ ਪੁਰ ਤੇ ਅਮਰਦਾਸ RAM ਦਾਸਾ ਹੋਏ ਸਹਾਈ ਅਰਜਨ ਹਰ ਗੋਬਿੰਦ ਨਾਮ ਸੰਗੋ ਸਿਹੀ ਹਰਿ ਰਾਜ ਰਾਇ ਸ਼੍ਰੀ ਅਕਿਸ਼ੰਤ ਧਿਆਈ ਆ ਜਿਸਕਿਠ ਹੈ ਸਭ ਦੁੱਖ ਜਾਏ ਇਕ ਬਹਾਦਰ ਸਿਮਰਿਆ ਘਰ ਨੋ ਨਿਰਜਾਲ ਧਾਲੇ ਸਭ ਥਾਈ ਹੋਏ ਸਹਾਰੇ ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਰੇ ਦਸਾਂ ਬਾਛਾ ਜੀਓ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੇ ਦਾ ਧਿਆਨ ਤਰ ਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚੌਵਾਂ ਸਾਹਿਬ ਜਾਦਿਆਂ 40 ਮੁਕਤੀਆਂ ਹੱਠੀਆਂ ਜੱਪੀਆਂ ਤੱਪੀਆਂ ਜਨਾਬ ਜੀ ਦਾ ਨਾਮ ਜੱਪਿਆ ਵੱਢ ਕੇ ਛਕੇ ਆ ਦੇਖ ਲਈ ਤੇਗ ਵਾਈ ਦੇ ਕੇ ਅਨੰਤ ਕੀਤਾ ਤਿਨਾ ਪਿਆਰਿਆਂ ਸਿਆਰਿਆਂ ਸ੍ਰੀ ਕਮਾਨਾ ਜੀ ਦੀ ਕਮਾਈ ਦਾ ਧਿਆਨ ਤਰਕੇ ਖੰਸਾ ਜੀ ਸਾਹਿਬ ਬੋਲ ਲਈ ਵਾਹਿਗੁਰੂ ਧਰਮ ਹੇਤ ਸੀਸ ਦਿੱਤੇ ਪੰਗ ਪੰਗ ਕਟਵਾਏ ਖੋਪਰੀਆਂ ਰੁਹਾਈਆਂ ਚਟੀਆਂ ਤੇ ਜੜਿਆਰੇ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲੇ ਜੀ ਹਾਏ ਸਰਬੱਤ ਗੁਰੂਆਂ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲੇ ਦੇ ਵਾਹਿਗੁਰੂ ਪ੍ਰਤਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕਉ ਵਾਹਿਗੁਰੂ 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 ਜਿਤੇ ਆਵੈ ਜਿਤੇ ਆਵਨ ਦਾ ਸੰਕਾ ਸਰਬ ਸੁਖ ਹੋਏ جہاں جہاں خالسا دی صاحب تہاں تہاں رکھیا صاحب پدی سہای خالسے جی کے بول بالے آئے سکھان سکھی دان کیس دان رہت دان ببیک دان وسا دان پروسہ دان ਤਾਨਾ ਸਿਰਦਾਨ ਨਾਮਦਾਨ ਸ੍ਰੀ ਅਮਰਤ ਸਰ ਜੀ ਕਿਸ਼ਨਾਂ ਚੌਂਕੀਆਂ ਝੰਡੇ ਪੁੰਗੇ ਜੁਗੋ ਜੁਗਿਆ ਤਲ ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲੇ ਜੇ ਆਪ ਜੀ ਦੇ ਸਿੱਖਾਂ ਦਾ ਮਨ ਨੀਮਾ ਮਤ ਉੱਚੀ ਮਤ ਦੇ ਰਾਖੇ ਆਪ ਵਾਹਿਗੁਰੂ ਹੇ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਰ ਗੁਰਦਾਰਿਆਂ ਗੁਰਧਾਮਾਂ ਦੇ ਦਿਨਾਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਖੁੱਲੇ ਦੀਦਾਰੇ ਸੇਵਾ ਸੁਭਾਵ ਦਾ ਤਾਂ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਹਨਾਂ ਮਾਰਿਆਂ ਦੇ ਮਾਣ ਨਿਤਾਣਿਆਂ ਦੇ ਤਾਂ

ਹਾਕ ਹਕਿਆ ਦੇਸ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਤਰਵੇਸ਼ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਨਮਾਜ਼ ਜੀਤੋ ਜੀ ਦੇ ਲਾਲ ਕਲਗੀਧਰ ਪਿਤਾ ਜੀਓ ਆਪ ਜੀ ਦੇ ਪਿਆਰੇ ਆਪ ਜੀ ਦੇ ਦੁਲਾਰੇ ਆਪ ਜੀ ਦੇ ਫਰਜ਼ੰਦ ਸਾਹਿਬਜ਼ਾਦਾ ਧੰਨ ਬਾਬਾ ਦੂਰਾਵਰ ਸਿੰਘ ਜੀ ਸਾਹਿਬਜ਼ਾਦਾ ਧੰਨ ਬਾਬਾ ਫਤੇ ਸਿੰਘ ਜੀ ਪੂਜਨੀਕ ਮਾਤਾ ਬਾਤ ਗੁਰਕੌਰ ਜੀ ਸ਼ੇਰਪੁਰ ਨੂੰ ਨਾਲ ਤੁਸੀਂ ਪਹੁੰਚਣ ਕੇ ਸਤਪੁਰ ਨੂੰ ਪਰਵਾਸ ਤੋਂ ਵਿਛੜ ਕੇ ਸ਼ਹੀਦੀ ਤੱਕ ਦਾ ਸਫ਼ਰ ਤੈਅ ਕਰਕੇ ਠੰਡੇ ਪੁਰ ਦੇ ਵਿੱਚ ਤਿੰਨ ਰਾਤਾਂ ਕੈਦ ਰਹੇ ਦਾਤਾਰ ਖਾਨਸ਼ਾਹ ਜੀ ਨੂੰ ਅੱਜ 13 ਨੂੰ آپ جی لالا نیچے گیا جلادا نے گھوٹیاں گوڈیا ہٹا ہٹان لا کر شہید آپ جی کے پوجنی ماتا مات فل کور جی ٹھنڈے برج میں ستم سہتے ہوئے شہید ہو گئے دتار جیو مہار شہیدان کی پریت ہردے لے کے ਸਮੁੰਤਾ ਖਾਲਸਾ ਪੰਥ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਬਾਬਾ ਫਤੇ ਸਿੰਘ ਜੀ ਧੰਨ ਮਾਤ ਗੁਰਮੌਰ ਕੀ ਦੇ ਮਹਾਨ ਸ਼ਹੀਦੀ ਅਸਥਾਨਾਂ ਤੇ ਤਿੰਨ ਦਿਨਾਂ ਤੋਂ ਹਾਜ਼ਰੀਆਂ ਭਰਿਆ ਹੈ ਸ਼ਹੀਦੀ ਜੋੜ ਮੇਲ ਦੇ ਅੰਦਰ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਪਾਤਸ਼ਾਹ ਅੱਜ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਮੱਚਾ ਪੰਥ ਮਨ ਬੰਦ ਕਰਮ ਕਰਕੇ ਜੁੜਿਆ ਹੈ ਪਾਤਸ਼ਾਹ ਜੀਓ ਸਭ ਜੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਮੀਆਂ ਜੀ ਦਰੋ ਕਰੋ ਨਾਮ ਦੀ ਦਾਤ ਗੁਰ ਸਿੱਖੀ ਜੀਵਨ ਬਖਸ਼ਣਾ ਮਹਾਂ ઋષਿ ਹਿਤਾ ਦੇ ਪਾਦ ਜਿਨ੍ਹਾਂ ਦੇ ਚੱਲਣ ਦਾ ਬਲ ਬਖਸ਼ਣਾ ਦਾਤਾਰ ਦੀ ਬੋੜੀ ਕਰਨੀ ਪੰਥ ਨੂੰ ਏਕਤਾ ਇਖਾਤ ਦੀ ਦਾਤ ਬਖਸ਼ਣੀ ਚੜ੍ਹਦੀ ਕਲਾ ਬਖਸ਼ਣੀ ਗਰੀਬ ਨਿਵਾਜ ਪਾਤਸ਼ਾਹ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਦੀ ਪ੍ਰੀਤ ਹਿਰਦੇ ਚ ਲੈ ਕੇ ਬੇਅੰਤ ਸੰਗਤਾਂ ਲਗਾਤਾਰ ਹਾਜ਼ਰੀਆਂ ਕਰ ਰਹੀਆਂ ਸਿਮਾਵਾਵਾਂ ਕਰ ਰਹੀਆਂ ਬੇਅੰਤ ਲੰਗਰਾਂ ਦੀ ਸੇਵਾ ਹਰ ਭਾਂਤ ਦੀ ਸੇਵਾ ਤਨ ਮਨ ਧਨ ਕਰਕੇ ਆਪ ਜੀ ਦੇ ਗੁਰ ਸਿੱਖ ਤਤ ਪਰਮ ਪਾਤਸ਼ਾਹ ਜੀ ਸਭ ਦੀ ਕਾਹਲਣਾ ਨੂੰ ਫਲ ਲਾਉਣਾ ਕਰੋ ਘਰੋਂ ਗੁਰਮਤਿ ਰਹਿਤ ਬਖਸ਼ੀ ਪਾਣੀ ਪਾਣੇ ਦੀ ਦਾਤ ਬਖਸ਼ੀ ਨਿਤਨੇਮ ਦੀ ਦਾਤ ਬਖਸ਼ੀ ਮਹਾਰਾਜ ਕਿਰਪਾ ਕਰਨੀ ਮਹਾਰਾਜ ਸਿੱਖੀ ਸਰੂਪ ਬਖਸ਼ਣਾ ਨਾਮ ਦੀ ਬੰਦਗੀ ਦੀ ਕਮਾਈ ਬਖਸ਼ਣੀ ਮਹਾਰਾਜ ਸ੍ਰੀ ਬਨਵਤ ਪਾਤਸ਼ਾਹ ਆਪਣੇ ਫੰਕ ਦੇ ਅੰਗ ਸੰਗ ਸਹਾਈ ਹੋ ਕੇ ਚੜ੍ਹਦੀ ਕਲਾ ਬਖਸ਼ਣੀ ਅਦੋ ਗੱਤियां ਵਿਖੜੇ ਪੈਣਿਆ ਚ ਮਹਾਰਾਜ ਆਪ ਅਗਵਾਈ ਬਖਸ਼ ਕੇ ਸਹਿਬ ਗੰਦਿਆਂ ਦੇ ਫਾਇ ਪੂਰਨਿਆ ਤੇ ਚਲਦਿਆਂ ਮੰਦਲੇ ਮਕਸੂਦ ਬਖਸ਼ਣਾ ਦਾਤਾਰ ਪਾਤਸ਼ਾਹ ਲਈ ਕੌਮ ਦੀਆਂ ਮੀਰ ਰਵਾਇਤਾਂ ਦੇ ਅਨਸਾਰ ਆਪ ਜੀ ਦੇ ਹਜ਼ੂਰ ਅਰਦਾਸ ਕੀਤੀ ਬਾਦਸ਼ਾ ਗੁਰੂ ਲਾਲਾ ਤੇ ਮਾਤਾ ਜੀ ਦੇ ਸ਼ਹੀਦੀ ਸਥਾਨ ਤੋਂ ਸ਼ਹੀਦੀ ਮਾਰਚ ਆਰੰਭ ਹੋਵੇਗਾ ਦਾਤਾਰ ਜੀਓ ਕੌਮੀ ਰਵਾਇਤ ਅਨੁਸਾਰ ਜਪਜੀ ਸਾਹਿਬ ਦੇ ਪਾਠ ਹੋਏ ਉਪਰੰਤ ਪੰਜ ਪਿਆਰੇ ਸਹਿਬਾਨ ਨਿਸ਼ਾਨੀ ਸਹਿਬਾਨ ਸਮੁੱਚਾ ਖਾਲਸਾ ਪੰਥਾ ਜੀ ਮਹਾਰਾਜ ਆਪਣੀ ਅਗਵਾਈ ਬਖਸ਼ਣੀ ਦਾਤਾ ਜੀ ਆਪ ਭੈ ਭਾਵਣੀ ਅਦਬ ਸਤਕਾਰ ਵਿੱਚ ਸੇਵਾ ਲੈਣੀ ਯਾਰ ਗੰਭੀਰਤਾ ਪ੍ਰੇਮ ਵਿਰਾਗ ਵਿੱਚ ਚੱਲਣ ਦੀ ਸੁਮਤ ਬਖਸ਼ਣੀ ਕਦਮ ਕਦਮ ਆਪਣਾ ਸਿਮਰਨ ਬਖਸ਼ਣਾ ਆਪਣੀ ਯਾਦ ਬਖਸ਼ਣੀ ਮਹਾਰਾਜ ਤੁਹਾ ਦੁਆਰਾ ਜੋਤੀ ਸੁਖ ਸਾਹਿਬ ਵਾਸਤੇ ਸ਼ਹੀਦੀ ਮਾਰਗ ਚਾਲੇ ਪਾਵੇਗਾ ਮਹਾਰਾਜ ਆਪ ਜੀ ਕਿਰਪਾ ਕਰਕੇ ਆਪ ਸੁਮਤ ਬਖਸ਼ ਕੇ ਸੇਵਾ ਲੈਣੀ ਦਾ ਦਾਰ ਜਿਓ ਦਾਰ ਪਾਤਸ਼ਾਹ ਜੀ ਛੇ ਕੋ ਤੋਂ ਅਰੰਭੀ ਹੋਈ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਦੀ ਵਿਸ਼ੇਸ਼ ਕਥਾ ਅੱਜ ਤੇਰਾ ਕੋਲ ਸੁਪੂਰਨ ਹੋਈ ਹੈ ਬੇਅੰਤ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ ਮਹਾਰਾਜ ਬਖਸ਼ਣਾ ਸਿਰ ਤੇ ਹੱਥ ਰੱਖ ਕੇ ਸੇਵਾ ਲੈਣੀ ਹੋਵੇਂ ਹੰਕਾਰ ਤੋਂ ਬਚਾਉਣਾ ਮਹਾਰਾਜ ਗੁਰਸਿੱਖਾਂ ਦੇ ਚਰਨਾਂ ਦੀ ਖਾਤ ਬਖਸ਼ਣੀ ਧੂੜੀ ਬਖਸ਼ਣੀ ਮਹਾਰਾਜ ਦੀਨदयाल ਪਾਤਸ਼ਾਹ ਜੀ ਕਿਰਪਾ ਕਰੋ ਆਪਜੀ ਦੀਆਂ ਬਖਸ਼ਿਸ਼ ਕੀਤਿਆਂ ਦਾਤਾਂ ਵਿੱਚੋਂ ਪਵਿੱਤਰ ਕਿੜਾਤ ਸਾਹਿਬ ਜੀ ਕੀ ਦੇਖਦਾਰ ਹਾਜ਼ਰ ਹੈ ਦਰ ਪਰਮਾਨ ਹੋਵੇ ਪਰਮਾਨ ਪ੍ਰਸ਼ਾਦ ਸੰਗਤ ਵਿੱਚ ਵਰਤੇ ਇਲਾਹੀ ਹੁਕਮ ਬਖਸ਼ ਕੇ ਅਸੀਸਾ ਦਿਓ ਉਹ ਪ੍ਰੰਤ ਸ਼ਹੀਦੀ ਮਾਰਗ ਚੱਲੇਉਣ ਦੀ ਆਗਿਆ ਬਖਸ਼ੋ ਨਾਲ ਦਾਤਾ ਜੀ ਹੁਕਮ ਦੇ ਅਨੁਕੂਲ ਜੀਵਨ ਦੀ ਸਮਰੱਥਾ ਦੇਣੀ ਜੀ ਸਈ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਦਾਮ ਚਰਤੀ ਕਦਾ ਤੇਰੇ ਬਾਣੇ ਸਰਬੱਤ ਦਾ سب سکھ گرو گرنتھ جی مان جو پرپ کو بل بوچ ہے راج کرے گا خالص जीन धन बाबा फतेह जीन धन मा गुजर कल जी मनूं भावे नाम वाहे गुरु ਹਲੋ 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 ਰਾਸ ਤੇ ਚੱਲ ਜੀ ਅੰਦਰ ਹੋ ਵੀ ਆਤਾ ਹੋ ਵੀ ਅੱਗੇ ਖੜਾ ਕੇ ਕਰਾ ਲੈ ਬੈਕਗ੍ਰਾਉਂਡ ਤੇ ਆ ਕੇ ਹਾਂ ਹਾਂਜੀ ਸਰ ਸਰ ਜੀ ਦੇਖੋ ਅੱਜ ਅਸੀਂ ਲੱਖਾ ਨਾਨਕ ਨਾਮਲੇਵਾ ਸੰਗਤਾਂ ਦੇ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਦੇ ਬੱਚਿਆਂ ਦੇ ਰੂਪ ਦੇ ਵਿੱਚ ਅੱਜ ਇੱਥੇ ਸ਼ਹਾਦਤ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ ਜਿਸ ਦੀ ਉਦਾਹਰਣ ਸਾਰੀ ਦੁਨੀਆ ਦੇ ਵਿੱਚ ਉਦਾਹਰਣ ਇਹੋ ਜਿਹੀ ਉਦਾਹਰਣ ਨਹੀਂ ਮਿਲਦੀ ਹੈਗੀ ਜਦ ਗੁਰੂ ਸਾਹਿਬ ਦੇ ਜਿਗਰ ਦੇ ਟੁਕੜੇ ਛੋਟੇ-ਛੋਟੇ ਬੱਚਿਆਂ ਨੂੰ ਸਾਬਜ਼ਾਦਾ ਜ਼ਰਾਵਰ ਸਿੰਘ ਜੀ ਨੂੰ ਔਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਛੋਟੀ ਉਮਰਾਂ ਦੇ ਵਿੱਚ 9 ਦੇ 6 ਸਾਲ ਦੀ ਉਮਰ ਦੇ ਵਿੱਚ ਮਾਤਾ ਗੁਜਰਕੌਰ ਜੀ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ ਮੈਂ ਸਮਝਦਾ ਕਿ ਇਹ ਇਹੋ ਜਿਹਾ ਉਦਾਹਰਣ ਪੂਰੀ ਦੁਨੀਆ ਦੇ ਵਿੱਚ ਨਹੀਂ ਮਿਲਦੀ ਹੈਗੀ ਅੱਜ ਇਸ ਪਵਿੱਤਰ ਪਾਵਨ ਮੁਕੱਦਸ ਧਰਤੀ ਨੂੰ ਅਸੀਂ ਸਾਰੇ ਆਪਣੇ ਸਾਥੀਆਂ ਦੇ ਨਾਲ ਨਤਮਸਤਕ ਹੋਣ ਦੇ ਲਈ ਆਇਆ ਸਜਦਾ ਕਰਨ ਦੇ ਲਈ ਆਇਆ ਸਾਰੀ ਕਾਇਨਾਤ ਦੀ ਦੀ ਚੜਦੀ ਕਲਾ ਮੰਗੀਏ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਚੜਦੀ ਕਲਾ ਮੰਗੀਏ ਔਰ ਸਰਬੱਤ ਦੇ ਭਲੇ ਦੀ ਅਰਦਾਸ ਹੈ ਜਿਹੜੀ ਉਹ ਕੀਤੀ ਹੈ ਪ੍ਰਮਾਤਮਾ ਸੱਚੇ ਬਾਸ਼ਾ ਵਾਹਿਗੁਰੂ ਆਪਾਂ ਸਭ ਨੂੰ ਸਮੁੱਚੇ ਪੰਜਾਬੀਆਂ ਨੂੰ ਇਹਨਾਂ ਬਾਲ ਇਹਨੇ ਤਾਕਤ ਇਹਨਾਂ ਸਮੱਤ ਬਖਸ਼ਣ ਕਿ ਆਪਾਂ ਸਾਰੇ ਸਮਾਜ ਨੂੰ ਮੂੜ ਦੁਆਰਾ ਖੁਸ਼ਹਾਲ ਪੰਜਾਬ ਬਣਾ ਬਣਾ ਸਕੀਏ ਇਹ ਅਰਦਾਸਾ ਕਰਨ ਦੇ ਲਈ ਅੱਜ ਪਹੁੰਚੇ ਆਇਤੇ ਔਰ ਮੈਂ ਸਮਝਦਾ ਕਿ ਜਦੋਂ ਅ ਭਾਈ ਜੀ ਵੀ ਅਰਦਾਸ ਕਰ ਰਹੇ ਸੀਗੇ ਤੇ ਜਿਸ ਤਰੀਕੇ ਦੇ ਨਾਲ ਜਦੋਂ ਵਰਣਨ ਕਰ ਰਹੇ ਸੀਗੇ ਜਾਂ ਜਦੋਂ ਵੈਸੀ ਵੀ ਆਪਾਂ ਸੋਚਦੇ ਆ ਕਿ ਕਿਸ ਤਰੀਕੇ ਦੇ ਨਾਲ ਮਹਾਨ ਸ਼ਹਿਜ਼ਾਦੇਆਂ ਨੂੰ ਨੂੰ ਦੀ ਸ਼ਹਾਦਤ ਕੀਤੀ ਗਈ ਉਹ ਜਦੋਂ ਸੁਣਦੇ ਆ ਤੇ ਅੰਦਰ ਤੱਕ ਅੱਜ ਵੀ ਸਦੀਆਂ ਬਾਅਦ ਵੀ ਰੂਹ ਕੰਬ ਜਾਂਦੀ ਹੈ ਸੋ ਮੈਂ ਸਮਝਦਾ ਕਿ ਇਹ ਜੀ ਪਵਿੱਤਰ ਧਰਤੀ ਨੂੰ ਤਾਂ ਸਾਰੀ ਦੁਨੀਆ ਚ ਆ ਕੇ ਨਤਮਸਤਕ ਲੋਕ ਹੁੰਦੇ ਨੇ ਤੇ ਉਹੀ ਨਤਮਸਤਕ ਕੋਣ ਸੱਜਦਾ ਕਰਨ ਲਈ ਅਸੀਂ ਆਇਆ ਹਾਂ ਦੇਖੋ ਮੈਂ ਸਮਝਦਾ ਕਿ ਜਿਹੋ ਜਿਹੇ ਸ਼ਹਾਦਤ ਇਸ ਧਰਤੀ ਦੇ ਨਾਲ ਇਸ ਮੁਕਤ ਉਸਰਤੀ ਦੇ ਨਾਲ ਜੁੜੀ ਹੋਈ ਹੈ ਉਹ ਜੀ ਸ਼ਹਾਦਤ ਪੂਰੀ ਦੁਨੀਆ ਦੇ ਵਿੱਚ ਕਿਸੇ ਧਰਮ ਕਿਸੇ ਕੌਮ ਮੁਸਲਮਨ ਦੇ ਦੇਖਣ ਨੂੰ ਮਿਲਦੀ ਹੈਗੀ ਅੱਜ ਉਸੇ ਕ੍ਰਿਟਰ ਧਰਤੀ ਨੂੰ ਉਸੇ ਮਹਾਨ ਸ਼ਹਾਦਤ ਨੂੰ ਨਤਮਸਤ ਹੋਣ ਦੇ ਲਈ ਹਜ਼ਾਰਾਂ ਲੱਖਾਂ ਛੱਤਾ ਲੋਕਾਂ ਦੀ ਤਰ੍ਹਾਂ ਸੁਖ ਸਾਹਿਬ ਦੇ ਬੱਚਿਆਂ ਦੀ ਤਰ੍ਹਾਂ ਨਾਲ ਖੜੇ ਹੋ ਕੇ ਸੰਤਾ ਨਿਕਰਾ ਅਸੀਂ ਲੋਕ ਨਹੀਂ ਪਹੁੰਚਿਆ ਇਸ ਕੋਟਰਪਾਤੀ ਨੂੰ ਨਤਮਸਤ ਗੌਂਦ ਲਈ ਸਲਟਾ ਕੰਦੇਰੀ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਪੰਜਾਬੀ ਦੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਪਰ ਇਹ ਬੇਨਤੀ ਕੀਤੀ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਹੰਸਾਰਨ ਸੂਚੇ ਪੰਜਾਬ ਨੂੰ ਇੰਨੀ ਸਮਾਪਤ ਇੰਨੀ ਤਾਕਤ ਇੰਨੀ ਹਿੰਮਤ ਇਹਨਾਂ ਦਾ ਸਹੀ ਰਸਤੇ ਉੱਤੇ ਚਲਾਉਣਾ ਬਾਲ ਬਖਸ਼ੋ ਕਿ ਤੁਹਾਡੇ ਦਰਸਾਏ ਹੋਏ ਦਿਖਾਏ ਹੋਏ ਰਸਤੇ ਉੱਤੇ ਚੱਲ ਕੇ ਆਪਾਂ ਪੰਜਾਬ ਨੂੰ ਮੂਰ ਦੁਆਰਾ ਨੰਬਰ 1 ਸੂਬਾ ਜਿਹੜਾ ਹੋਣਾ ਸਕਦਾ ਹੈ